ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋਹੜੀ ਵਾਲੇ ਦਿਨ ਅੱਗ ਦੇ ਵਿੱਚ ਐਸਾ ਕੀ ਸਾੜਿਆ ਜਾਵੇ ਜਿਸ ਦੇ ਨਾਲ ਹਰ ਮਨੁੱਖ ਕਰੋੜਪਤੀ ਬਣ ਜਾਵੇ ਤੇ ਉਹਦੇ ਘਰ ਖੁਸ਼ੀਆਂ ਦਾ ਵਾਸ ਹੋ ਜਾਵੇ। ਦੇਖੋ ਸਾਧ ਸੰਗਤ ਜੀ, ਲੋਹੜੀ ਦਾ ਤਿਉਹਾਰ ਖੁਸ਼ੀਆਂ ਦਾ ਪ੍ਰਤੀਕ ਹੈ। ਆਪਣੇ ਨਾਲ ਬੜੀਆਂ ਸਾਰੀਆਂ ਖੁਸ਼ੀਆਂ ਲੈ ਕੇ ਪਰਿਵਾਰ ਨੂੰ ਇਕੱਠਿਆਂ ਕਰਕੇ ਇੱਕ ਥਾਂ ਤੇ ਬਿਠਾ ਦਿੰਦਾ ਹੈ। ਆਪਸ ਦੇ ਵਿੱਚ ਵਿਚਾਰ ਵਟਾਂਦਰੇ ਕਰਦੇ ਹਨ ਤੇ ਮਨ ਦੇ ਗਿਲੇ ਸ਼ਿਕਵੇ ਵੀ ਮਿਟ ਜਾਂਦੇ ਹਨ। ਆਪਾਂ ਸਭ ਦੇਖਦੇ ਹਾਂ ਕਿ ਰਾਤ ਦੇ ਸਮੇਂ ਜਦੋਂ ਭੁੱਗਾ ਬਾਲਿਆ ਜਾਂਦਾ ਹੈ ਤਾਂ ਆਪਾਂ ਸਭ ਲੋਕ ਉਸ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਸੁੱਟਦੇ ਹਾਂ। ਬਹੁਤੇ ਲੋਕ ਇਸ ਦੇ ਵਿੱਚ ਤਿਲ ਸੁੱਟਦੇ ਨੇ ਤੇ ਮੰਨਿਆ ਜਾਂਦਾ ਹੈ ਕਿ ਇਸ ਦਿਨ ਦੁੱਖ ਤੇ ਦਲਿੱਦਰ ਦਾ ਨਾਸ ਹੋ ਜਾਂਦਾ ਹੈ। ਆਪਾਂ ਤਿਲ ਸੁੱਟ ਕੇ ਆਖਦੇ ਹਾਂ, ਇਸ ਰਾਹ ਦਲਿੱਦਰ ਜਾ, ਦਲਿੱਦਰ ਦੀ ਜਲ ਚੁੱਲ੍ਹੇ ਪਾ। ਅੱਜ ਦਾ ਸੰਗਤ ਜੀ ਵਿਸ਼ਾ ਹੈ, ਸੱਚਮੁੱਚ ਤਿਲ ਸੁੱਟਣ ਦੇ ਨਾਲ ਬਰਕਤ ਆਉਂਦੀ ਹੈ। ਕਈ ਥਾਵਾਂ ਤੇ ਮੂੰਗਫਲੀ, ਗੁੜ, ਰਿਉੜੀਆਂ ਪਾਈਆਂ ਜਾਂਦੀਆਂ ਹਨ। ਪੁਰਾਤਨ ਲੋਕ ਜਿਸ ਚੀਜ਼ ਤੋਂ ਵੀ ਸੁੱਖ ਮਿਲਦਾ ਸੀ ਉਸ ਨੂੰ ਪੂਜਦੇ ਸਨ। ਉਹ ਮੰਨਦੇ ਸਨ ਕਿ ਜਿਹੜੀ ਅੱਗ ਹੈ ਇਸ ਤੋਂ ਸਾਰਾ ਕੁਝ ਅਸੀਂ ਤਿਆਰ ਕਰਦੇ ਹਾਂ ਤੇ ਅੱਗ ਪੂਜਣ ਯੋਗ ਹੈ। ਉਹ ਅੱਗ ਨੂੰ ਇਸ ਦਿਨ ਗੁੜ ਤੇ ਤਿਲ ਪਾ ਸ਼ਰਧਾ ਦਾ ਪ੍ਰਗਟਾਵਾ ਕਰਦੇ ਸਨ ਤੇ ਬਰਕਤ ਦੀ ਅਰਦਾਸ ਕਰਦੇ ਸਨ। ਤੇ ਸਾਧ ਸੰਗਤ ਜੀ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ। ਸਾਧ ਸੰਗਤ ਜੀ, ਇਸ ਕਰਕੇ ਇਸ ਨੂੰ ਵਾਧੇ ਦਾ ਜੋ ਪ੍ਰਤੀਕ ਹੈ ਉਹ ਮੰਨਿਆ ਜਾਂਦਾ ਹੈ। ਤੇ ਲੋਕ ਤਿਲ ਸੁੱਟ ਕੇ ਜਿਵੇਂ ਜਿਵੇਂ ਤਿਲ ਸਾੜਨਗੇ ਉਵੇਂ ਉਵੇਂ ਘਰ ਦਾ ਦਲਿੱਦਰ ਜਿਹੜਾ ਹੈ ਉਹ ਸੜ ਜਾਵੇਗਾ। ਵਿਗਿਆਨ ਕਹਿੰਦਾ ਕਿ ਤਿਲ ਪਾਉਣ ਦੇ ਨਾਲ ਵਾਤਾਵਰਨ ਜ਼ਰੂਰ ਸਾਫ਼ ਹੁੰਦਾ ਹੈ। ਇਸ ਦੇ ਨਾਲ ਆਸੇ-ਪਾਸੇ ਬੈਠੇ ਲੋਕਾਂ ਦੇ ਕਈ ਰੋਗ ਖਤਮ ਹੋ ਜਾਂਦੇ ਨੇ। ਇਸ ਕਰਕੇ ਇਹ ਧਾਰਮਿਕ ਤੇ ਵਿਗਿਆਨਿਕ ਦੋਹਾਂ ਪੱਖਾਂ ਤੋਂ ਮਨਾਇਆ ਜਾਂਦਾ ਹੈ। ਦੂਸਰੀ ਗੱਲ ਕਹੀ ਜਾਂਦੀ ਹੈ ਕਿ ਇਸ ਦਿਨ ਸਭ ਲੋਕਾਂ ਨੂੰ ਜਿਨ੍ਹਾਂ ਦੇ ਘਰ ਦੇ ਵਿੱਚ ਧੀਆਂ ਨੇ, ਭੈਣਾਂ ਨੇ, ਕਿਹਾ ਜਾਂਦਾ ਹੈ ਉਹਨਾਂ ਨੂੰ ਲੋਹੜੀ ਦੀ ਜਿਹੜੀ ਵੀ ਮੋਹ ਮਾਇਆ ਜ਼ਰੂਰ ਦੇਣੀ ਚਾਹੀਦੀ ਹੈ। ਪੁਰਾਤਨ ਲੋਕ ਸਵੇਰੇ ਉੱਠਦਿਆਂ ਸਾਰ ਆਪਣੀਆਂ ਧੀਆਂ ਭੈਣਾਂ ਨੂੰ ਮੋਹ ਮਾਈ ਦਿਆ ਕਰਦੇ ਸੀ। ਆਪਣੀ ਸ਼ਰਧਾ ਦੇ ਅਨੁਸਾਰ ਤੁਸੀਂ ਜੋ ਵੀ ਦੇ ਸਕਦੇ ਹੋ, ਕੋਈ ਰੁਪਿਆ, ਕੋਈ 20, ਕੋਈ 50 ਤੇ ਕੋਈ 100 ਰੁਪਏ, ਜਿੰਨਾ ਵੀ ਕੋਈ ਦੇ ਸਕਦਾ ਹੈ, ਉਸ ਦਿਨ ਆਪਣੀ ਧੀਆਂ ਨੂੰ ਇਹ ਦਾਨ ਜ਼ਰੂਰ ਕਰਿਆ ਕਰੋ।
ਦੂਸਰੀ ਗੱਲ, ਇਸ ਦਿਨ ਵੱਖ-ਵੱਖ ਲੋਕ ਵੱਖ-ਵੱਖ ਤੁਹਾਡੇ ਘਰ ਛੋਟੇ-ਛੋਟੇ ਜਵਾਕ, ਕਈ ਬਜ਼ੁਰਗ, ਕਈ ਜਵਾਨ ਵੀ ਲੋਹੜੀ ਮੰਗਣ ਆਉਂਦੇ ਹਨ। ਉਹਨਾਂ ਨੂੰ ਆਪਣੇ ਦਰ ਤੋਂ ਕਦੇ ਖਾਲੀ ਨਾ ਭੇਜੋ। ਇਸ ਦਿਨ ਆਪਣੇ ਸਾਰਿਆਂ ਦੇ ਘਰਾਂ 'ਚ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੈ। ਜੋ ਵੀ ਪਰਮਾਤਮਾ ਨੇ ਨਵਾਜਿਆ ਉਸ ਦੇ ਵਿੱਚੋਂ ਦਾਨ ਜ਼ਰੂਰ ਕਰਿਓ ਕਿ ਤੁਹਾਡੇ ਦਰ 'ਤੇ ਜੋ ਆਵੇ ਉਹਨੂੰ ਦੋ ਪ੍ਰਸ਼ਾਦੇ ਭਾਵੇਂ ਹੀ ਦੇ ਕੇ ਭੇਜੋ, ਉਹਨੂੰ ਭੇਜਿਆ ਕਰੋ, ਪਰ ਖਾਲੀ ਨਾ ਭੇਜੋ। ਇਸ ਤਰ੍ਹਾਂ ਇਸ ਦਿਨ ਤੁਹਾਡੇ ਦਰ ਤੋਂ ਕੋਈ ਵੀ ਖਾਲੀ ਨਾ ਜਾਵੇ, ਫਿਰ ਵੇਖਿਓ ਪਰਮਾਤਮਾ ਆਪੇ ਤੁਹਾਡੇ 'ਤੇ ਮਿਹਰ ਕਰਨਗੇ। ਇਸ ਦਿਨ ਆਪਾਂ ਇੱਕ ਹੋਰ ਕੰਮ ਕਰਨਾ ਹੈ। ਜਦੋਂ ਆਪਾਂ ਭੁੱਗਾ ਬਾਲਣਾ ਹੈ, ਉਦੋਂ ਆਪਾਂ ਇਹ ਵੀ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਪਰਮਾਤਮਾ ਮੇਰੀ ਈਰਖਾ, ਮੇਰਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਸਾਰਾ ਕੁਝ ਇਸ ਅੱਗ ਦੇ ਵਿੱਚ ਸੜ ਕੇ ਸਵਾਹ ਹੋ ਜਾਵੇ, ਸਿਰ 'ਤੇ ਪਿਆਰ ਦੀ ਦਾਤ ਬਖਸ਼ੀ। ਜੇ ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਫਿਰ ਦੇਖਿਓ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇਗੀ। ਕਹਿੰਦੇ ਹਨ ਕਿ ਜਿਹੜੀ ਇਹ ਕਦੇ ਮਨੁੱਖ ਨੂੰ ਵਧਣ ਤੇ ਫੁੱਲਣ ਨਹੀਂ ਦਿੰਦੀ। ਇਸ ਦਿਨ ਪਰਮਾਤਮਾ ਅੱਗੇ ਇਹੀ ਅਰਦਾਸ ਕਰਿਓ, ਪਰਮਾਤਮਾ ਇਹ ਜਿਹੜਾ ਮੈਂ ਭੁੱਗਾ ਬਾਲਿਆ, ਇਹਦੇ ਵਿੱਚ ਜਿਹੜੇ ਤਿਲ ਸੁੱਟੇ ਆ, ਜਿਵੇਂ ਜਿਵੇਂ ਉਹ ਮੱਚਣ ਉਵੇਂ ਉਵੇਂ ਮੇਰੀ ਈਰਖਾ ਮੱਚ ਜਾਵੇ ਤੇ ਮੈਨੂੰ ਪਿਆਰ ਦੀ ਦਾਤ ਬਖਸ਼ੋ। ਇਸ ਦਿਨ ਪਰਮਾਤਮਾ ਅੱਗੇ ਇਹ ਵੀ ਅਰਦਾਸ ਕਰਿਓ, ਪਰਮਾਤਮਾ ਮੈਨੂੰ ਦਾਨ ਦੇਣ ਦਾ ਬਲ ਬਖਸ਼ੋ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਗਰੀਬ ਜਿਹਾ ਘਰ ਹੁੰਦਾ। ਕਹਿੰਦੇ ਉਹਨਾਂ ਦੀ ਇੱਕ ਧੀ ਹੁੰਦੀ ਹੈ। ਮਾਂ ਪਿਓ ਸਵੇਰੇ ਹੀ ਦਿਹਾੜੀ ਦੱਪੇ 'ਤੇ ਚਲੇ ਜਾਂਦੇ ਨੇ। ਕਹਿੰਦੇ ਇੱਕ ਸੰਤ ਅਤੇ ਉਹਨਾਂ ਦਾ ਚੇਲਾ ਨਗਰ ਦੇ ਵਿੱਚ ਸਾਰਿਆਂ ਦੇ ਘਰਾਂ 'ਚੋਂ ਰੋਟੀ ਪ੍ਰਸ਼ਾਦਾ ਲੈਣ ਲਈ ਘਰ ਘਰ ਜਾ ਕੇ ਆਖਦੇ ਸੀ ਕਿ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਏ ਹਾਂ। ਕਹਿੰਦੇ ਕਿ ਉਹ ਸਾਰਾ ਜਿਹੜਾ ਨਗਰ ਸੀ ਉਹ ਗਰੀਬਾਂ ਦਾ ਸੀ, ਜ਼ਰੂਰਤਮੰਦਾਂ ਦਾ ਸੀ। ਸਵੇਰੇ ਦਿਹਾੜੀ ਦੱਪਾ 'ਤੇ ਚਲੇ ਜਾਂਦੇ ਸੀ। ਉਹਨਾਂ ਇਹਨਾਂ ਦੇ ਘਰ ਕੋਲ ਆ ਕੇ ਕਿਹਾ ਕਿ ਦੋ ਪ੍ਰਸ਼ਾਦਿਆਂ ਦੀ ਆਸ ਹੈ। ਕਹਿੰਦੇ ਅੰਦਰੋਂ ਉਹ ਬੱਚੀ ਛੋਟੀ ਜਿਹੀ ਨਿਕਲ ਕੇ ਬਾਹਰ ਆਈ। ਉਹਨੂੰ ਕਿਹਾ ਕਿ ਦੋ ਪ੍ਰਸ਼ਾਦਿਆਂ ਦੀ ਪੁੱਤ ਆਸ ਹੈ ਤੇ ਦੋ ਪ੍ਰਸ਼ਾਦੇ ਦੇ ਦਿਓ। ਕਹਿੰਦੀ ਸੰਤ ਫਕੀਰ ਜੀ, ਅਸੀਂ ਤੇ ਆਪ ਖਾਣ ਦਾ ਸਾਡਾ ਕੋਈ ਹੀਲਾ ਵਸੀਲਾ ਨਹੀਂ। ਮਾਪੇ ਦਿਹਾੜੀ ਕਰਕੇ ਲਿਆਉਂਦੇ ਹਨ, ਆਉਣ ਸਮੇਂ ਰਾਸ਼ਨ ਲੈ ਆਉਂਦੇ ਹਨ ਤੇ ਫਿਰ ਉਹ ਕੁਝ ਨਾ ਕੁਝ ਬਣਾ ਦਿੰਦੇ ਨੇ ਤੇ ਅਸੀਂ ਉਹ ਖਾ ਲੈਂਦੇ ਹਾਂ। ਹੁਣ ਤਾਂ ਸਾਡੇ ਘਰ ਕੁਝ ਵੀ ਨਹੀਂ ਹੈ ਖਾਣ ਨੂੰ। ਮੈਂ ਇੱਕ ਵਾਰੀ ਫਿਰ ਘਰ ਵੇਖ ਆਉਂਦੀ ਹਾਂ, ਜੇ ਕੁਝ ਖਾਣ ਨੂੰ ਹੋਇਆ ਤੇ ਤੁਹਾਡੀ ਝੋਲੀ ਪਾ ਦਿਆਂਗੇ। ਉਹ ਕਹਿੰਦੇ ਕਿ ਠੀਕ ਹੈ, ਜਾਓ। ਉਹ ਜਾ ਕੇ ਦੇਖਦੀ ਹੈ ਖਾਣ ਲਈ ਕੁਝ ਨਹੀਂ ਹੁੰਦਾ ਤੇ ਆ ਕੇ ਕਹਿੰਦੀ ਹੈ, ਫਕੀਰ ਜੀ, ਸਾਡੇ ਘਰ ਤਾਂ ਕੁਝ ਵੀ ਖਾਣ ਨੂੰ ਨਹੀਂ ਹੈ। ਫਕੀਰ ਕਹਿੰਦੇ, ਬੱਚੇ ਕੋਈ ਨਹੀਂ, ਉਹ ਵੇਖ ਸਾਹਮਣੇ ਤੁਹਾਡੇ ਚੁੱਲ੍ਹਾ ਹੈ ਤੇ ਸਾਰਾ ਸਵਾਹ ਨਾਲ ਭਰਿਆ ਪਿਆ ਹੈ, ਤੂੰ ਮੈਨੂੰ ਸਵਾਹ ਹੀ ਭਾਵੇਂ ਦਾਨ ਦੇ। ਉਹਨੇ ਪਾ ਦਿੱਤੀ। ਸੰਤ ਫਕੀਰ ਨੇ ਉਸ ਜਵਾਕੜੀ ਨੂੰ ਕਿਹਾ ਕਿ ਪੁੱਤ, ਹਮੇਸ਼ਾ ਇੱਕ ਗੱਲ ਯਾਦ ਰੱਖੀਂ, ਕਦੇ ਵੀ ਸਾਡੇ ਘਰ ਹੈ ਨਹੀਂ ਇਹ ਸ਼ਬਦ ਨਹੀਂ ਵਰਤਣਾ, ਆਪਣੀ ਜ਼ੁਬਾਨ 'ਤੇ ਨਹੀਂ ਲੈ ਕੇ ਆਉਣਾ, ਕਦੇ ਵੀ ਆਪਣੀ ਜ਼ੁਬਾਨ 'ਤੇ ਇਹ ਸ਼ਬਦ ਨਾ ਲਿਆਈਂ।
ਆਪਣੇ ਘਰੋਂ ਬਾਹਰ ਕੱਢ ਦੇ। ਤੂੰ ਦੇਖ ਅੱਜ ਮੈਨੂੰ ਬਹੁਤ ਕੁਝ ਦਿੱਤਾ, ਹਮੇਸ਼ਾ ਦੇਣ ਦੀ ਪ੍ਰਵਿਰਤੀ ਰੱਖੀਂ। ਇਹ ਕਹਿ ਕੇ ਤੇ ਉਹ ਚਲੇ ਗਏ। ਹੁਣ ਉਹ ਜਿਹੜਾ ਉਹਨਾਂ ਦਾ ਨਾਲ ਚੇਲਾ ਸੀ, ਉਹ ਸੋਚਣ ਲੱਗਾ, ਕਹਿੰਦਾ ਫਕੀਰ ਜੀ, ਆਪਾਂ ਤਾਂ ਰੋਜ਼ ਆਪਣੇ ਜਿੱਥੇ ਕੁਟੀਆ ਉੱਥੇ ਧੂਣੀ ਧਖਾਉਂਦੇ ਹਾਂ, ਇੰਨੀ ਠੰਡ ਦਾ ਮੌਸਮ ਹੈ, ਉੱਥੇ ਆਪਾਂ ਧੂਣੀ ਧਖਾਉਂਦੇ ਹਾਂ, ਸਵਾਹ ਦੇ ਢੇਰ ਤੇ ਆਪਣੇ ਕੋਲ ਵਾਧੂ ਲੱਗੇ ਪਏ ਨੇ, ਫਿਰ ਮੈਨੂੰ ਸਮਝ ਨਹੀਂ ਆਈ ਤੁਸੀਂ ਉੱਤੋਂ ਸਵਾਹ ਕਿਉਂ ਲਈ? ਸੰਤ ਫਕੀਰ ਕਹਿੰਦੇ, ਦੇਖ ਪੁੱਤ, ਜਿਹੜੇ ਉਹ ਧੀ ਸੀ ਉਹਦੇ ਘਰ ਕੁਝ ਨਹੀਂ ਸੀ, ਉਹਨੇ ਅੱਜ ਜੇ ਆਪਾਂ ਨੂੰ ਖਾਲੀ ਹੱਥ ਮੋੜ ਦਿੰਦੀ ਤਾਂ ਭਵਿੱਖ ਵਿੱਚ ਭਾਵੇਂ ਉਹਦੇ ਕੋਲ ਕਿੰਨਾ ਕੁਝ ਵੀ ਆ ਜਾਂਦਾ, ਉਹਦੇ ਦਰ ਤੋਂ ਹਮੇਸ਼ਾ ਲੋਕਾਂ ਨੇ ਖਾਲੀ ਹੀ ਜਾਣਾ ਸੀ। ਅੱਜ ਉਹਨੇ ਆਪਣੀ ਝੋਲੀ ਭਾਵੇਂ ਸਵਾਹ ਹੀ ਪਾਈ ਹੈ, ਪਰ ਆਪਣੇ ਘਰ ਦੀ ਕੋਈ ਚੀਜ਼ ਕਿਸੇ ਨੂੰ ਦਿੱਤੀ ਹੈ। ਇਸ ਕਰਕੇ ਉਹਦੇ ਮਨ 'ਚ ਹਮੇਸ਼ਾ ਰਹੇਗਾ ਕਿ ਆਪਣੇ ਘਰ ਦਾ ਕੁਝ ਹਿੱਸਾ ਕਿਸੇ ਨੂੰ ਦਾਨ ਪੁੰਨ ਵਜੋਂ ਜ਼ਰੂਰ ਦੇਣਾ ਹੈ। ਤੇ ਜਦੋਂ ਕੋਈ ਦਾਨ ਵਜੋਂ ਕੁਝ ਦਿੰਦਾ ਹੈ ਤਾਂ ਉਹਦਾ ਘਰ ਵੱਧਦਾ ਫੁੱਲਦਾ ਹੈ। ਤੇ ਇੰਨੀ ਤੇ ਸ਼ਰਧਾ ਭਾਵਨਾ ਨਾਲ ਆਪਾਂ ਇੱਥੋਂ ਆ ਕੇ ਲਿਆ, ਤੇ ਹੁਣ ਇਹ ਧੀ ਕੋਲ ਜਦੋਂ ਵੀ ਕੁਝ ਹੋਏਗਾ ਇਹ ਵੰਡ ਕੇ ਖਾਣ ਦੀ ਨੀਅਤ ਰੱਖੇਗੀ। ਜੋ ਵੰਡ ਕੇ ਖਾਣ ਦੀ ਨੀਅਤ ਰੱਖਦਾ ਹੈ ਉਹਦਾ ਘਰ ਹਮੇਸ਼ਾ ਵੱਧਦਾ ਤੇ ਫੁੱਲਦਾ ਹੈ। ਇਸ ਲਈ ਇਸ ਦਿਨ ਆਪਣੇ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਸਿਖਾਓ। ਜਦੋਂ ਤੁਹਾਡੇ ਘਰ ਕੋਈ ਲੋਹੜੀ ਮੰਗਣ ਆਵੇ ਤਾਂ ਉਹਦੀ ਝੋਲੀ 'ਚ ਆਪਣੇ ਬੱਚਿਆਂ ਦੇ ਹੱਥੋਂ ਦਾਨ ਜ਼ਰੂਰ ਕਰਵਾਓ। ਜਦੋਂ ਤੁਸੀਂ ਐਵੇਂ ਆਪਣੇ ਬੱਚਿਆਂ ਦੇ ਹੱਥੋਂ ਦਾਨ ਪੁੰਨ ਕਰਵਾਓਗੇ ਤਾਂ ਉਹਨਾਂ ਵਿੱਚ ਨਿਮਰਤਾ ਦਾ ਗੁਣ ਵਧੇਗਾ। ਜਿਹਦੇ ਕੋਲ ਨਿਮਰਤਾ ਤੇ ਦਇਆ ਦਾ ਗੁਣ ਆ ਗਿਆ, ਪਰਮਾਤਮਾ ਉਹਦੀ ਲਾਜ ਹਮੇਸ਼ਾ ਹਰ ਥਾਂ 'ਤੇ ਰੱਖਦੇ ਹਨ। ਕਿਉਂਕਿ ਨਿਮਰਤਾ ਉਹ ਹੈ ਜਿਹੜਾ ਰੁੱਖ ਨੂੰ ਫਲ ਲੱਗੇ ਹੁਣ ਉਹ ਫਲ ਦੇ ਭਾਰ ਨਾਲ ਥੱਲੇ ਆ ਜਾਂਦਾ ਹੈ, ਉਹ ਥੱਲੇ ਆਉਂਦਾ ਹੈ ਤੇ ਆਪਾਂ ਨੂੰ ਉਹਨੂੰ ਤੋੜ ਕੇ ਖਾ ਲੈਂਦੇ ਹਾਂ। ਜਿਹੜਾ ਆਕੜਿਆ ਰਹਿੰਦਾ ਹੈ, ਸਿੱਧਾ ਹੁੰਦਾ ਹੈ, ਉਹਦੇ 'ਤੇ ਕੋਈ ਰੁੱਖ ਤੇ ਫਲ ਨਹੀਂ ਲੱਗਦਾ ਤੇ ਉਹ ਆਕੜ ਕੇ ਹੀ ਰਹਿ ਜਾਂਦਾ ਹੈ। ਐਵੇਂ ਹੀ ਜਿਹਦੇ ਕੋਲ ਨਿਮਰਤਾ ਹੈ, ਪਰਮਾਤਮਾ ਉਹਦੀ ਝੋਲੀ ਖੁਸ਼ੀਆਂ ਨਾਲ ਭਰ ਦਿੰਦੇ ਹਨ। ਇਸ ਕਰਕੇ ਇਸ ਦਿਨ ਆਪਣੇ ਬੱਚਿਆਂ ਦੇ ਹੱਥੋਂ ਦਾਨ ਜ਼ਰੂਰ ਕਰਵਾਓ ਤਾਂ ਕਿ ਉਹਨਾਂ 'ਚ ਨਿਮਰਤਾ ਤੇ ਦਇਆ ਆਵੇ। ਉਹਨਾਂ ਨੂੰ ਇਹ ਚੀਜ਼ ਸਿਖਾਓ ਕਿ ਵੰਡ ਕੇ ਖਾਣ ਨਾਲ ਹਮੇਸ਼ਾ ਹਰ ਚੀਜ਼ ਵੱਧਦੀ ਹੈ। ਤੁਸੀਂ ਦੇਖਿਓ ਤੁਹਾਡੇ ਬੱਚਿਆਂ ਦੀ ਇਹ ਆਦਤ ਜਦੋਂ ਉਹਨਾਂ ਦਾ ਸੁਭਾਅ ਬਣ ਗਿਆ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਆਉਣਗੇ। ਇਹ ਕੰਮ ਤੁਸੀਂ ਲੋਹੜੀ ਵਾਲੇ ਦਿਨ ਜ਼ਰੂਰ ਕਰਿਓ। ਇਸ ਦੇ ਨਾਲ ਤੁਹਾਡੇ ਬੱਚਿਆਂ ਦੇ ਭਵਿੱਖ ਵਿੱਚ ਕਦੇ ਵੀ ਕੋਈ ਮੁਸ਼ਕਲ ਨਹੀਂ ਆਵੇਗੀ, ਕਿਉਂਕਿ ਨਿਮਰਤਾ ਉਹ ਗਹਿਣਾ ਹੈ ਜੋ ਸਮਾਜ ਵਿੱਚ ਵੀ ਇੱਜ਼ਤ ਦਿਵਾਉਂਦਾ ਹੈ ਤੇ ਪਰਮਾਤਮਾ ਦੀ ਮਿਹਰ ਹਮੇਸ਼ਾ ਪ੍ਰਾਪਤ ਹੁੰਦੀ ਹੈ। ਇਸ ਕਰਕੇ ਇਹ ਕੰਮ ਜ਼ਰੂਰ ਕਰਨਾ। ਇਹ ਕੰਮ ਤੁਹਾਡੇ ਘਰ ਖੁਸ਼ੀ ਲੈ ਕੇ ਆਵੇਗਾ। ਇਹ ਨਿੱਕੇ ਨਿੱਕੇ ਜਿਹੜੇ ਤਿਉਹਾਰ ਨੇ, ਇਹ ਆਪਾਂ ਨੂੰ ਇਕੱਠਿਆਂ ਕਰਕੇ ਪਿਆਰ ਵੀ ਸਿਖਾਉਂਦੇ ਹਨ ਤੇ ਆਪਣੇ ਬੱਚਿਆਂ ਵਿੱਚ ਚੰਗੇ ਗੁਣ ਵੀ ਭਰ ਕੇ ਜਾਂਦੇ ਹਨ। ਇਸ ਦਿਨ ਸਾਰਾ ਪਰਿਵਾਰ ਗੁਰੂ ਘਰ ਜ਼ਰੂਰ ਜਾਇਓ, ਮੱਥਾ ਟੇਕ ਕੇ ਅਰਦਾਸ ਕਰਿਓ, ਪਰਮਾਤਮਾ ਇਹ ਪੰਜ ਵਿਕਾਰਾਂ ਤੋਂ ਦੂਰ ਕਰਕੇ ਪਰਮਾਤਮਾ ਦੇ ਨਿਮਰਤਾ ਤੇ ਦਇਆ ਦਾ ਗੁਣ ਭਰ ਦਿਓ। ਹੇ ਪਰਮਾਤਮਾ, ਜਿਹੜਾ ਅਸੀਂ ਭੁੱਗਾ ਬਾਲਿਆ ਉਹਦੇ 'ਚ ਸਾਡੇ ਸਾਰੇ ਵਿਕਾਰ, ਦੁੱਖ ਤੇ ਦਲਿੱਦਰ ਸੜ ਕੇ ਸੁਆਹ ਹੋ ਜਾਣ ਤੇ ਸਾਨੂੰ ਨਿਮਰਤਾ ਤੇ ਦਇਆ ਦਾ ਗੁਣ ਦੇ ਦਿਓ, ਜਿਸ ਦੇ ਨਾਲ ਹਰ ਪਾਸੇ ਖੁਸ਼ੀਆਂ ਹੋਣ। ਫਿਰ ਆਓ ਇਸ ਦਿਨ ਆਪਾਂ ਭੁੱਗਾ ਬਾਲ ਕੇ ਤਿਲ ਸੁੱਟ ਕੇ ਇਸ ਰਾਤ ਦਲਿੱਦਰ ਜਾਂ ਵਿਕਾਰਾਂ ਨੂੰ ਸਾੜ ਸਾਰਿਆਂ ਨੂੰ ਨਿਮਰਤਾ ਤੇ ਦਇਆ ਦੇਣਾ। ਦੂਸਰਾ, ਘਰ ਦੀਆਂ ਧੀਆਂ ਭੈਣਾਂ ਨੂੰ ਇਸ ਦਿਨ ਮੋਹ ਮਾਈ ਜ਼ਰੂਰ ਦਿਓ। ਤੀਸਰਾ, ਜੇ ਕੋਈ ਬੂਹੇ 'ਤੇ ਆਵੇ ਉਸ ਨੂੰ ਦਾਨ ਜ਼ਰੂਰ ਦਿਓ। ਉਹ ਦਾਨ ਆਪਣੇ ਬੱਚਿਆਂ ਦੇ ਹੱਥੋਂ ਜ਼ਰੂਰ ਕਰਵਾਓ ਤੇ ਬੱਚਿਆਂ ਨੂੰ ਨਿਮਰਤਾ ਤੇ ਦਇਆ ਦੀ ਗੱਲ ਵੀ ਸਿਖਾਓ। ਇਸ ਤਰ੍ਹਾਂ ਤੁਹਾਡੇ ਪਰਿਵਾਰ 'ਤੇ ਹਮੇਸ਼ਾ ਖੁਸ਼ੀਆਂ ਰਹਿਣਗੀਆਂ ਅਤੇ ਸਾਰਿਆਂ ਦੇ ਲਈ ਇਹ ਲੋਹੜੀ ਖੁਸ਼ੀਆਂ ਭਰੀ ਆਵੇ। ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।